ਅਚਾਨਕ ਜਹਾਜ਼ ਦੇ ਵਿੱਚ ਭਗਦੜ ਮਚ ਜਾਂਦੀ ਹੈ। ਦਰਅਸਲ ਯਾਤਰੀ ਜਹਾਜ਼ ਦੇ ਵਿੱਚ ਅਚਾਨਕ ਜਦੋਂ ਅੱਗ ਲੱਗ ਜਾਂਦੀ ਆ, ਜਹਾਜ਼ ਦੇ ਉੱਪਰਲੇ ਹਿੱਸੇ ਦੇ ਵਿੱਚੋਂ ਅੱਗ ਦੇ ਗੁਬਾਰ, ਧੂੰਏਂ ਦੇ ਗੁਬਾਰ ਨਿਕਲਣ ਲੱਗਦੇ ਨੇ ਤੇ ਉਸ ਤੋਂ ਬਾਅਦ ਯਾਤਰੀਆਂ ਦੇ ਵਿੱਚ ਭਗਦੜ ਮਚ ਜਾਂਦੀ ਆ, ਹਾਪੋ ਧਾਪੀ ਪੈ ਜਾਂਦੀ ਹੈ, ਇੱਕ ਦੂਜੇ ਪਾਸੇ ਨੂੰ ਭੱਜਣ ਲੱਗਦੇ ਨੇ ਤੇ ਹਾਲਾਂਕਿ ਉਸ ਤੋਂ ਬਾਅਦ ਜੋ ਜਹਾਜ਼ ਆ ਉਸਦੀ ਐਮਰਜੈਂਸੀ ਲੈਂਡਿੰਗ ਵੀ ਕਰਵਾਉਣੀ ਪੈਂਦੀ ਆ, ਪਰ ਇੱਕ ਵਾਰ ਜਹਾਜ਼ ਦੇ ਵਿੱਚੋਂ ਲੱਗੀ ਅੱਗ ਨੇ ਸਾਰਿਆਂ ਨੂੰ ਚੌਂਕਾ ਕੇ ਰੱਖ ਦਿੱਤਾ। ਦਰਅਸਲ ਅੱਜ ਚੀਨ ਅਤੇ ਦੱਖਣੀ ਕੋਰੀਆ ਦੇ ਵਿੱਚ ਜਾ ਰਹੀ ਏਅਰ ਚਾਈਨਾ ਦੀ ਫਲਾਈਟ ਨੰਬਰ ਸੀ ਏ ਇੱਕ ਸੌ ਉਨੱਤੀ ਨੂੰ ਅਚਾਨਕ ਹਵਾ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਵਾਉਣੀ ਪੈ ਜਾਂਦੀ ਹੈ। ਦਰਅਸਲ ਇੱਕ ਯਾਤਰੀ ਦੇ ਬੈਗ ਦੇ ਵਿੱਚ ਪਈ ਲੀਥੀਅਮ ਬੈਟਰੀ ਅਚਾਨਕ ਸੜਨ ਲੱਗ ਜਾਂਦੀ ਹੈ, ਯਾਨੀ ਕਿ ਉਸ ਨੂੰ ਅੱਗ ਲੱਗ ਜਾਂਦੀ ਹੈ। ਜਹਾਜ਼ ਦੇ ਵਿੱਚ ਧੂੰਆਂ ਤੇ ਅੱਗ ਦੇ ਗੁਬਾਰ ਦੇਖ ਕੇ ਯਾਤਰੀਆਂ ਦੇ ਵਿੱਚ ਹੜਬੜਾਹਟ ਪੈਦਾ ਹੋ ਜਾਂਦੀ ਹੈ, ਪਰ ਸਟਾਫ ਦੀ ਚੁਸਤ ਕਾਰਵਾਈ ਦੇ ਨਾਲ ਵੱਡਾ ਹਾਦਸਾ ਹੋਣੋਂ ਟਲ ਗਿਆ। ਹੰਗਜ਼ੂ ਅਤੇ ਹਿੰਚਿਓਨ ਵੱਲ ਜਾ ਰਹੀ ਏਅਰ ਚਾਈਨਾ ਦੀ ਫਲਾਈਟ ਨੰਬਰ ਸੀ ਏ ਇੱਕ ਸੌ ਉਨੱਤੀ ਨੇ ਜਿਹੜਾ ਸਵੇਰੇ ਨੌ ਵੱਜ ਕੇ ਸੰਤਾਲੀ ਮਿੰਟ ਤੇ ਉਡਾਣ ਭਰੀ ਸੀ। ਲਗਭਗ ਇੱਕ ਘੰਟੇ ਬਾਅਦ ਜਦੋਂ ਜਹਾਜ਼ ਸ਼ੰਘਾਈ ਦੇ ਹਵਾਈ ਖੇਤਰ ਦੇ ਵਿੱਚ ਮੌਜੂਦ ਸੀ, ਤਦ ਹੀ ਕੈਬਨ ਦੇ ਓਵਰਹੈੱਡ ਬਿਨ ਵਿੱਚੋਂ ਜਿਹੜਾ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ। ਕੁਝ ਚੰਦ ਸਕਿੰਟਾਂ ਬਾਅਦ ਅੱਗ ਦੇ ਗੁਬਾਰ ਲਾਟਾਂ ਨਿਕਲਣ ਲੱਗ ਜਾਂਦੀਆਂ ਨੇ। ਇੱਕ ਯਾਤਰੀ ਦੇ ਕੈਰੀ ਆਨ ਬੈਗ ਦੇ ਵਿੱਚ ਪਈ ਲੀਥੀਅਮ ਬੈਟਰੀ ਆ ਜਿਹੜੀ ਆਪਣੇ ਆਪ ਚਾਲੂ ਹੋ ਜਾਂਦੀ ਆ, ਅੱਗ ਲੱਗ ਜਾਂਦੀ ਆ। ਵੀਡੀਓ ਫੁਟੇਜ ਦੇ ਵਿੱਚ ਸ਼ਰੇਆਮ ਦਿਸ ਰਿਹਾ ਕਿ ਕਿਸ ਤਰੀਕੇ ਉਸ ਲੀਥੀਅਮ ਬੈਟਰੀ ਦੇ ਵਿੱਚੋਂ ਅੱਗ ਦੇ ਗੁਬਾਰ ਨਿਕਲ ਰਹੇ ਨੇ। ਹਾਲਾਂਕਿ ਮੌਕੇ ਤੇ ਕਰੂ ਮੈਂਬਰਾਂ ਨੇ ਤੁਰੰਤ ਜਿਹੜੇ ਅੱਗ ਬੁਝਾਊ ਟੀਮਾਂ ਹੁੰਦੀਆਂ ਨੇ, ਅੱਗ ਬੁਝਾਊ ਯੰਤਰ ਹੁੰਦੇ ਨੇ, ਉਹਨਾਂ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਹਾਜ਼ ਦੇ ਕੈਪਟਨ ਨੇ ਐਮਰਜੈਂਸੀ ਲੈਂਡਿੰਗ ਐਮਰਜੈਂਸੀ ਐਲਾਨ ਕਰਦੇ ਹੋਏ ਫਲਾਈਟ ਨੂੰ ਸ਼ੰਘਾਈ ਪੁਡੋਂਗ ਇੰਟਰਨੈਸ਼ਨਲ ਏਅਰਪੋਰਟ ਵੱਲ ਮੋੜ ਲਿਆ। ਜਹਾਜ਼ ਨੇ ਗਿਆਰਾਂ ਵੱਜ ਕੇ ਪੰਜ ਮਿੰਟ ਦੇ ਉੱਪਰ ਸੁਰੱਖਿਅਤ ਲੈਂਡਿੰਗ ਕੀਤੀ। ਸਾਰੇ ਯਾਤਰੀ ਸੁਰੱਖਿਅਤ ਬਾਹਰ ਕੱਢ ਲਏ ਗਏ, ਕਿਸੇ ਨੂੰ ਸੱਟ ਤੱਕ ਨਹੀਂ ਲੱਗੀ। ਏਅਰ ਏਅਰ ਚਾਈਨਾ ਵੱਲੋਂ ਦਿੱਤੀ ਗਈ ਸ਼ੁਰੂਆਤੀ ਜਾਣਕਾਰੀ ਦੇ ਵਿੱਚ ਇਹ ਪਤਾ ਲੱਗਿਆ ਕਿ ਕੈਰੀ ਔਨ ਬੈਗ ਦੇ ਵਿੱਚ ਰੱਖੀ ਲੀਥੀਅਮ ਬੈਟਰੀ ਜਿਹੜੀ ਉਹ ਅੱਗ ਦੇ ਨਾਲ ਜਿਹੜੀ ਸੜਨ ਲੱਗ ਜਾਂਦੀ ਹੈ, ਉਸ ਦੇ ਵਿੱਚੋਂ ਅੱਗ ਦੀਆਂ ਲਾਟਾਂ ਨਿਕਲਣ ਲੱਗ ਜਾਂਦੀਆਂ ਨੇ। ਹੁਣ ਚੀਨੀ ਹਵਾਈ ਅਧਿਕਾਰੀ ਇਸ ਦੀ ਸਾਰੀ ਘਟਨਾ ਦੀ ਜਾਂਚ ਕਰ ਰਹੇ ਹਨ। ਪਤਾ ਇਹ ਵੀ ਲੱਗਿਆ ਕਿ ਬੈਟਰੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਬੈਟਰੀ ਨਕਲੀ ਸੀ ਜਾਂ ਫਿਰ ਕਿਸੇ ਮਾਨਤਾ ਰਹਿਤ ਜਾਂ ਫਿਰ ਮਾਨਤਾ ਪ੍ਰਾਪਤ ਕੰਪਨੀ ਦੀ ਬਣੀ ਹੋਈ ਸੀ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਲੀਥੀਅਮ ਬੈਟਰੀਆਂ ਨੂੰ ਜਿਹੜਾ ਹਵਾਈ ਉਡਾਣਾਂ ਦੇ ਵਿੱਚ ਖਤਰਾ ਪੈਦਾ ਹੋਇਆ ਹੋਵੇ। ਇਸ ਤੋਂ ਪਹਿਲਾਂ ਕਈ ਅੰਤਰਰਾਸ਼ਟਰੀ ਉਡਾਣਾਂ ਦੇ ਵਿੱਚ ਬੈਟਰੀਆਂ ਦੇ ਧਮਾਕੇ ਜਾਂ ਫਿਰ ਅੱਗ ਲੱਗਣ ਦੀਆਂ ਘਟਨਾਵਾਂ ਦਰਜ ਹੋ ਚੁੱਕੀਆਂ ਨੇ ਤੇ ਇੱਕ ਵਾਰ ਫਿਰ ਵੱਡੀ ਘਟਨਾ ਵਾਪਰ ਚੁੱਕੀ ਆ। ਏਅਰ ਚਾਈਨਾ ਨੇ ਇਹ ਵੀ ਕਿਹਾ ਕਿ ਯਾਤਰੀਆਂ ਦੀ ਸੁਰੱਖਿਆ ਸਭ ਤੋਂ ਪਹਿਲੀ ਤਰਜੀਹ ਹੈ। ਕੰਪਨੀ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਕਿ ਉਹ ਉਡਾਣ ਤੋਂ ਪਹਿਲਾਂ ਬੈਟਰੀਆਂ ਦੀ ਸੁਰੱਖਿਆ ਜਾਂਚ ਕਰ ਲੈਣ, ਕੇਵਲ ਮਨਜ਼ੂਰਸ਼ੁਦਾ ਜਿਹੜੇ ਪ੍ਰੋਡਕਟਸ ਨੇ, ਉਪਕਰਨ ਨੇ, ਉਹੀ ਨਾਲ ਲੈ ਕੇ ਜਾਏ ਜਾਣ। ਅੱਗ ਦੇ ਨਾਲ ਪ੍ਰਭਾਵਿਤ ਫਲਾਈਟ ਨੂੰ ਬਾਅਦ ਦੇ ਵਿੱਚ ਹੋਰ ਜਹਾਜ਼ ਨਾਲ ਇੰਚਿਓਨ ਦੇ ਵਿੱਚ ਭੇਜਿਆ ਗਿਆ। ਖੁਸ਼ਕਿਸਮਤੀ ਦੇ ਨਾਲ ਜਹਾਜ਼ ਦੇ ਵਿੱਚ ਸਵਾਰ ਸਾਰੇ ਯਾਤਰੀ, ਕਰੂ ਮੈਂਬਰ ਸੁਰੱਖਿਅਤ ਨੇ। ਘਟਨਾ ਇੱਕ ਵਾਰ ਫਿਰ ਇਹ ਦਰਸਾਉਂਦੀ ਹੈ ਕਿ ਲੀਥੀਅਮ ਬੈਟਰੀਆਂ ਹਵਾਈ ਯਾਤਰਾ ਦੇ ਵਿੱਚ ਕਿੰਨਾ ਵੱਡਾ ਖਤਰਾ ਬਣ ਸਕਦੀਆਂ ਨੇ। ਹਾਲਾਂਕਿ ਜੇ ਨਵੀਂ ਸੁਰੱਖਿਆ ਨੂੰ ਲੈ ਕੇ ਸੁਰੱਖਿਆ ਨੂੰ ਲੈ ਕੇ ਨਵੇਂ ਪ੍ਰੋਟੋਕੋਲ ਵੀ ਜਿਹੜਾ ਲਾਗੂ ਕਰਨ ਦੀ ਲੋੜ ਹੈ, ਤਾਂ ਜੋ ਜਿਹੜੇ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਤਾਂ ਇੱਕ ਵਾਰ ਫਿਰ ਜਹਾਜ਼ ਦੇ ਵਿੱਚ ਉਸ ਵਕਤ ਭਗਦੜ ਮਚ ਜਾਂਦੀ ਹੈ ਜਦੋਂ ਇੱਕ ਕੈਰੀ ਔਨ ਬੈਗ ਹੁੰਦਾ ਜਿਹੜਾ ਉੱਪਰ ਰੱਖਣੇ ਦੇ ਵਿੱਚ ਪਿਆ ਹੁੰਦਾ, ਅਚਾਨਕ ਉਸ ਦੇ ਵਿੱਚ ਪਈ ਲੀਥੀਅਮ ਬੈਟਰੀ ਸੜਨ ਲੱਗਦੀ ਹੈ ਤੇ ਉਸ ਤੋਂ ਬਾਅਦ ਭਿਆਨਕ ਅੱਗ ਲੱਗ ਜਾਂਦੀ ਹੈ। ਜਹਾਜ਼ ਦੇ ਵਿੱਚੋਂ ਅੱਗ ਦੇ ਗੁਬਾਰ ਨਿਕਲਣ ਲੱਗਦੇ ਨੇ। ਜਦੋਂ ਇਹ ਤਸਵੀਰ ਬਣਦੀ ਆ, ਕਲਿੱਪ ਦੇਖਣ ਨੂੰ ਲੱਗਦੀ ਆ, ਇਹ ਤਸਵੀਰ ਤੁਸੀਂ ਵੀ ਦੇਖ ਰਹੇ ਹੋ, ਤੇ ਉਸੇ ਵਕਤ ਮੌਕੇ ਤੇ ਜਹਾਜ਼ ਦੇ ਵਿੱਚ ਭਗਦੜ ਮਚਦੀ ਹੈ, ਇੱਕ ਦੂਜੇ ਵੱਲ ਜਿਹੜੇ ਯਾਤਰੀ ਨੇ ਭੱਜਣ ਲੱਗਦੇ ਨੇ। ਹਾਲਾਂਕਿ ਕਰੂ ਮੈਂਬਰਾਂ ਨੇ ਮੌਕੇ ਤੇ ਅੱਗ ਬੁਝਾਊ ਯੰਤਰਾਂ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਇਆ। ਹਾਲਾਂਕਿ ਜਹਾਜ਼ ਦੇ ਕੈਪਟਨ ਨੇ ਜਿਹੜਾ ਮੌਕੇ ਤੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਆ ਜਿਹੜੀ ਉਹ ਵੀ ਸੁਰੱਖਿਅਤ ਤਰੀਕੇ ਨਾਲ ਕਰਾਈ ਤੇ ਸਾਰੇ ਯਾਤਰੀ ਅਤੇ ਕਰੂ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ।